ਪਸ਼ੂਆਂ ਦੀ ਗੱਲ ਕੀਤੀ ਜਾਵੇ, ਇਸ ਤੋਂ ਕਿਸ ਤਰੀਕੇ ਦੇ ਨਾਲ ਨਜਿੱਠਿਆ ਜਾ ਸਕਦਾ ਹੈ? ਕਿਉਂਕਿ ਕਿਹੜੀਆਂ-ਕਿਹੜੀਆਂ ਬਿਮਾਰੀਆਂ ਹੁਣ ਕਿਸਾਨਾਂ ਨੂੰ ਸਾਹਮਣਾ ਕਰਨਾ ਪਏਗਾ ਜਿਹੜੀ ਪਸ਼ੂਆਂ ਦੇ ਵਿੱਚ ਆਉਣਗੀਆਂ?
ਪੈਰਾਂ ਦਾ ਗਲਣਾ ਹੈ, ਫੁੱਟ ਰੋਟ ਦੀ ਪ੍ਰੋਬਲਮ ਆ ਰਹੀ ਹੈ। ਉਸ ਤੋਂ ਬਾਅਦ ਜਿਹੜਾ ਬੁਖਾਰ ਆ ਰਿਹਾ ਹੈ, ਸਾਨੂੰ ਕੀ ਹੈ ਕਿ ਜੇ ਪੈਰਾਂ ਦੇ ਗਲਣ ਦੇ ਜਿਹੜਾ ਜ਼ਿਆਦਾ ਕੇਸਿਸ ਨੇ, ਪੈਰ ਪੋਲੇ ਪੈ ਗਏ ਨੇ, ਪੈਰਾਂ 'ਚ ਜ਼ਖਮ ਹੋ ਗਏ ਨੇ, ਪੋਟਾਸ਼ੀਅਮ ਇੱਕ ਚੁਟਕੀ 2 ਲੀਟਰ ਪਾਣੀ ਦੇ ਵਿੱਚ ਪਾ ਕੇ ਉਹਨੂੰ ਵਾਸ਼ ਕਰ ਸਕਦੇ ਹੋ।
ਵੀ ਉਹ ਹਰਾ ਚਾਰਾ ਜੇ ਨਾ ਪਹੁੰਚੇ ਪਸ਼ੂਆਂ ਤੱਕ ਤੇ ਦੁੱਧ ਦੇ ਵਿੱਚ ਕੋਈ ਜਿਹੜੀ ਦੁੱਧ ਵੀ ਨਹੀਂ ਦੇ ਰਹੀਆਂ, ਉਹਨਾਂ ਵਿੱਚ ਕੋਈ ਕਮੀ ਆ ਸਕਦੀ ਹੈ?
ਵੰਡ ਖਲ ਦਾ ਜਿਹੜਾ ਉਹਨੂੰ ਮਿਸ਼ਰਣ ਹੈ, ਉਹ ਬਣਾ ਕੇ ਉਹ ਦੇ ਸਕਦੇ ਹੋ। ਉਹਦੇ ਨਾਲ ਕੁਛ ਹੱਦ ਤੱਕ ਜਿਹੜਾ ਹੈ ਉਹ ਪੂਰਤੀ ਹੋ ਜਾਂਦੀ ਹੈ। ਦੁੱਧ ਚੋਣ ਵਾਲਾ ਟੀਕਾ ਲਾ ਦਿੰਦਾ। ਸਰਕਾਰ ਵੱਲੋਂ ਬਿਨਾਂ ਡਾਕਟਰ ਦੀ ਪਰਚੀ ਤੋਂ ਉਹ ਟੀਕਾ ਨਹੀਂ ਮਿਲ ਸਕਦਾ। ਕਿਸਾਨ ਨੂੰ ਇੱਕ ਵਾਰੀ ਜੇ ਇੱਕ ਡਾਕਟਰ ਆਉਂਦਾ ਹੈ, ਉਹ ਬਿਮਾਰੀ ਦਾ ਇਲਾਜ ਕਰਦਾ ਹੈ, ਕਿਸਾਨ ਅਗਲੀ ਵਾਰੀ ਉਸ ਬਿਮਾਰੀ ਦੀ ਜੜ੍ਹ ਤੱਕ ਜਾਣ ਦੀ ਬਜਾਏ ਆਪਣੇ ਲੈਵਲ ਤੇ ਉਹੀ ਟੀਕੇ ਲਾਉਣੇ ਸ਼ੁਰੂ ਕਰ ਦਿੰਦਾ।
ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਵਿੱਚ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ, ਫਿਰ ਚਾਹੇ ਉਹ ਫਸਲਾਂ ਦੀ ਗੱਲ ਕੀਤੀ ਜਾਵੇ, ਚਾਹੇ ਪਸ਼ੂਆਂ ਦੀ ਗੱਲ ਕੀਤੀ ਜਾਵੇ। ਜਿਸ ਤਰੀਕੇ ਦੇ ਨਾਲ ਹੁਣ ਪੰਜਾਬ ਦੇ ਵਿੱਚ ਜਿਹੜਾ ਹੜ੍ਹਾਂ ਦੇ ਨਾਲ ਪਾਣੀ ਸੀਗਾ, ਉਹਦਾ ਸਤਰ ਜਿਹੜਾ ਘਟਦਾ ਨਜ਼ਰ ਆ ਰਿਹਾ, ਲੇਕਿਨ ਉਸ ਤੋਂ ਬਾਅਦ ਜਿਹੜੀਆਂ ਬਿਮਾਰੀਆਂ ਦਾ ਸਾਹਮਣਾ ਪਸ਼ੂਆਂ ਨੂੰ ਕਰਨਾ ਪਏਗਾ, ਉਹ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੇ ਤੇ ਕਿਸਾਨ ਵੀਰਾਂ ਨੂੰ ਉਹਦੇ ਨਾਲ ਕਿਵੇਂ ਨਜਿੱਠਿਆ ਜਾ ਸਕਦਾ ਹੈ, ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਵੈਟਰਨਰੀ ਡਾਕਟਰ, ਸਾਡੇ ਨਾਲ ਮੌਜੂਦ ਨੇ ਕਰਨਵੀਰ ਸਿੰਘ ਜੀ। ਅਸੀਂ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ।
ਕਿਸ ਤਰੀਕੇ ਦੇ ਨਾਲ ਜਿਹੜੀਆਂ ਹੁਣ ਜਿਵੇਂ ਤੁਸੀਂ ਦੇਖਿਆ ਹੜ੍ਹਾਂ ਦੇ ਨਾਲ ਜਿਹੜਾ ਪੰਜਾਬ ਦਾ ਕਿਸਾਨ ਹੈ ਉਹ ਹਾਲੇ ਤੱਕ ਜੂਝ ਰਿਹਾ, ਚਾਹੇ ਉਹ ਫਸਲਾਂ ਦੀ ਗੱਲ ਕੀਤੀ ਜਾਵੇ, ਚਾਹੇ ਉਹ ਪਸ਼ੂਆਂ ਦੀ ਗੱਲ ਕੀਤੀ ਜਾਵੇ। ਤੇ ਹੁਣ ਦੇਖਿਆ ਜਾਵੇ ਪਸ਼ੂਆਂ ਤੋਂ, ਕਿਉਂਕਿ ਦੋਨੋਂ ਹੀ ਚੀਜ਼ਾਂ ਕਿਤੇ ਨਾ ਕਿਤੇ ਦੇਖਿਆ ਜਾਏ ਪੰਜਾਬ ਦੁੱਧ, ਫਸਲਾਂ ਕਰਕੇ, ਆਪਣੀ ਜਿਹੜੀ ਖੇਤੀ ਕਰਕੇ ਜਿਹੜਾ ਜਾਣਿਆ ਜਾਂਦਾ ਹੈ, ਲੇਕਿਨ ਹੁਣ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਿਆ ਪੰਜਾਬ ਦਾ। ਤੇ ਜੇ ਪਸ਼ੂਆਂ ਦੀ ਗੱਲ ਕੀਤੀ ਜਾਵੇ, ਇਸ ਤੋਂ ਕਿਸ ਤਰੀਕੇ ਦੇ ਨਾਲ ਨਜਿੱਠਿਆ ਜਾ ਸਕਦਾ ਹੈ? ਕਿਉਂਕਿ ਕਿਹੜੀਆਂ-ਕਿਹੜੀਆਂ ਬਿਮਾਰੀਆਂ ਹੁਣ ਕਿਸਾਨਾਂ ਨੂੰ ਸਾਹਮਣਾ ਕਰਨਾ ਪਏਗਾ ਜਿਹੜੀ ਪਸ਼ੂਆਂ ਦੇ ਵਿੱਚ ਆਉਣਗੀਆਂ?
ਬਾਈ ਜੀ, ਗੱਲ ਇਦਾਂ ਹੈ ਕਿ ਜਿਹੜਾ ਸਾਡਾ ਪੰਜਾਬ ਦੇ ਜਿੰਨੇ ਵੀ ਛੋਟੇ ਕਿਸਾਨ ਹੈ, ਉਹ ਬਹੁਤੇ ਨਾ ਪਸ਼ੂ ਧਨ ਤੇ ਨਿਰਭਰ ਸੀਗੇ, ਖੇਤੀ ਦੇ ਨਾਲ ਨਾਲ ਪਸ਼ੂ ਧਨ ਤੇ ਨਿਰਭਰ ਸੀਗੇ। ਇਹਨਾਂ ਹੜ੍ਹਾਂ ਦੇ ਕਰਕੇ ਜਿਹੜਾ ਪਸ਼ੂ ਧਨ ਦਾ ਬਹੁਤ ਨੁਕਸਾਨ ਹੋਇਆ, ਕੁਝ ਮੱਝਾਂ ਰੁੜ ਗਈਆਂ, ਕੁਝ ਬਿਮਾਰੀਆਂ ਦੇ ਨਾਲ ਬਹੁਤ ਜ਼ਿਆਦਾ ਕਿਸਾਨਾਂ ਦਾ ਮੁਸ਼ਕਲ ਦਾ ਸਮਾਂ। ਤੇ ਖਾਸ ਕਰਕੇ ਜਿਹੜੀਆਂ ਸਾਨੂੰ ਔਨ ਫੀਲਡ ਜਿਹੜੀਆਂ ਬਿਮਾਰੀਆਂ ਦੇਖਣ ਨੂੰ ਮਿਲ ਰਹੀਆਂ, ਜ਼ਿਆਦਾ ਦੇਰ ਜਿਹੜੇ ਪਸ਼ੂ ਨੇ ਪਾਣੀ ਦੇ ਵਿੱਚ ਖੜੇ ਰਹੇ ਨੇ ਤੇ ਉਹਨਾਂ ਦੇ ਪੈਰਾਂ ਦਾ ਗਲਣਾ, ਫੁੱਟ ਰੋਟ ਦਾ ਜਿਹੜੀ ਪ੍ਰੋਬਲਮ ਆ ਰਹੀ ਹੈ, ਕੁਛ ਉਹ ਗੰਦਲਾ ਪਾਣੀ ਪੀਣ ਕਰਕੇ ਉਹਨਾਂ ਨੂੰ ਡਾਇਰੀਆ ਹਨਾ, ਇਦਾਂ ਦੀਆਂ ਦਿੱਕਤਾਂ ਆ ਰਹੀਆਂ ਨੇ। ਪਸ਼ੂ ਚੋ ਨਹੀਂ ਸਕੇ, ਦੋ ਦੋ ਦਿਨ ਉਹਨਾਂ ਦੀ ਧਾਰ ਨਹੀਂ ਕੱਢ ਸਕੇ, ਤਾਂ ਮਸਟਾਈਟਸ ਵਰਗੇ ਰੋਗ ਵੀ ਸਾਨੂੰ ਦੇਖਣ ਨੂੰ ਮਿਲ ਰਹੇ ਨੇ। ਕਈਆਂ ਪਸ਼ੂਆਂ ਦੇ ਵਿੱਚ ਬਹੁਤ ਜ਼ਿਆਦਾ ਬੁਖਾਰ ਦੇ ਸਿੰਪਟਮਸ ਬਹੁਤ ਦੇਖਣ ਨੂੰ ਮਿਲ ਰਹੇ, ਪੱਠੇ ਨਹੀਂ ਖਾ ਰਹੇ, ਇਦਾਂ ਦੀਆਂ ਜਿਹੜੀਆਂ ਕੰਪਲੇਨਾਂ ਕਿਸਾਨਾਂ ਵੱਲੋਂ ਸਾਨੂੰ ਆ ਰਹੀਆਂ ਨੇ। ਤੇ ਸਾਰੇ ਕੋਈ ਸਰਕਾਰ ਵੱਲੋਂ ਵੀ ਡਾਕਟਰ ਉੱਥੇ ਲੱਗੇ ਹੋਏ ਨੇ, ਕੁਝ ਵਲੰਟੀਅਰਸ ਵੀ ਲੱਗੇ ਹੋਏ ਨੇ, ਕੁਝ ਐਨਜੀਓਜ਼ ਵੀ ਲੱਗੇ ਹੋਏ ਨੇ, ਜੋ ਵੀ ਹੈ ਸਾਰੇ ਕਿਸਾਨਾਂ ਦੀ ਬਿਹਤਰੀ ਦੇ ਲਈ ਸਾਰੇ ਉੱਥੇ ਕੰਮ ਕਰ ਰਹੇ ਨੇ। ਤੇ ਅਸੀਂ ਵੀ, ਸਾਡਾ ਵੀ ਇਹੀ ਹੈ ਕਿ ਅਸੀਂ ਜਿਹੜੇ ਕਿਸਾਨ ਡਾਕਟਰ ਤੱਕ ਪਹੁੰਚ ਨਹੀਂ ਕਰ ਸਕਦੇ, ਕੁਛ ਉਹਨਾਂ ਨੂੰ ਕੁਛ ਹੱਦ ਤੱਕ ਅਵੇਅਰ ਕਰ ਸਕੀਏ ਅੱਜ ਦੀ ਇਸ ਇੰਟਰਵਿਊ ਦੇ ਥਰੂ।
ਤੇ ਬਈ ਮੇਰਾ ਸਭ ਤੋਂ ਪਹਿਲਾ ਸਵਾਲ ਇਹ ਹੈ, ਜਿਵੇਂ ਉਹ ਜਿਹੜੀਆਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੇ ਜਿਹਦੇ ਵਿੱਚ ਕਿਸਾਨਾਂ ਨੂੰ ਸਭ ਤੋਂ ਜ਼ਿਆਦਾ ਉਹਨਾਂ ਦਾ ਸਾਹਮਣਾ ਕਰਨਾ ਪਏਗਾ? ਜਿਵੇਂ ਹੁਣ ਪਾਣੀ ਘਟ ਰਿਹਾ ਤੇ ਲੋਕ ਆਪਣੇ ਪਸ਼ੂਆਂ ਨੂੰ ਲੈ ਕੇ ਆ ਰਹੇ, ਜਿਹੜੇ ਮਰ ਗਏ ਉਹਨਾਂ ਦੇ ਕਰਕੇ ਵੀ ਕਿਹੜੀਆਂ ਬਿਮਾਰੀਆਂ ਆਉਣਗੀਆਂ, ਇਹਦੇ ਬਾਰੇ ਵੀ ਤੁਸੀਂ ਥੋੜਾ ਇੰਟਰਵਿਊ 'ਚ ਚਾਨਣਾ ਪਾਓ।
ਜੀ, ਜਿਹੜਾ ਅੱਗੇ ਮੈਂ ਜਿੱਦਾਂ ਤੁਹਾਨੂੰ ਗੱਲ ਕਰਦਾ ਦੱਸ ਰਿਹਾ ਕਿ ਸਭ ਤੋਂ ਜਿਹੜਾ ਵੱਧ ਦਿੱਕਤ ਆ ਰਹੀ ਹੈ, ਉਹ ਪੈਰਾਂ ਦਾ ਗਲਣਾ, ਪੈਰਾਂ ਦਾ ਗਲਣਾ, ਫੁੱਟ ਰੂਟ ਦੀ ਪ੍ਰੋਬਲਮ ਆ ਰਹੀ ਹੈ। ਉਹ ਤੋਂ ਬਾਅਦ ਜਿਹੜਾ ਬੁਖਾਰ ਆ ਰਿਹਾ ਹੈ। ਸਾਨੂੰ ਕੀ ਹੈ ਕਿ ਜੇ ਪੈਰਾਂ ਦੇ ਗਲਣ ਦੇ ਜਿਹੜਾ ਜ਼ਿਆਦਾ ਕੇਸਿਸ ਨੇ, ਪੈਰ ਪੋਲੇ ਪੈ ਗਏ ਨੇ, ਪੈਰਾਂ 'ਚ ਜ਼ਖਮ ਹੋ ਗਏ ਨੇ, ਤਾਂ ਉਹਦੇ ਲਈ ਜਿਹੜੇ ਕਿਸਾਨਾਂ ਨੂੰ ਸਾਡੇ ਵੱਲੋਂ ਤਾਂ ਇਹੀ ਸੁਝਾਅ ਹੈ ਕਿ ਤੁਸੀਂ ਆਪਣੇ ਲੈਵਲ ਦੇ ਉੱਤੇ ਉਹਨੂੰ ਜਿਹੜਾ ਪੋਟਾਸ਼ੀਅਮ ਇੱਕ ਚੁਟਕੀ 2 ਲੀਟਰ ਪਾਣੀ ਦੇ ਵਿੱਚ ਪਾ ਕੇ ਉਹਨੂੰ ਵਾਸ਼ ਕਰ ਸਕਦੇ ਹੋ, ਪੈਰਾਂ ਨੂੰ ਵਾਸ਼ ਕਰ ਸਕਦੇ ਹੋ, ਜ਼ਖਮ ਛੇਤੀ ਸੁੱਕ ਜਾਣਗੇ। ਕੋਈ ਐਂਟੀਬਾਇਓਟਿਕ ਵਗੈਰਾ ਲਾ ਸਕਦੇ ਹੋ, ਕੋਈ ਐਨਾਲਜੈਸਿਕ ਲਾ ਸਕਦੇ ਹੋ ਜਾਂ ਕੁਝ ਦੇਸੀ ਉਪਚਾਰ ਵੀ ਉਸ ਤਰੀਕੇ ਨਾਲ ਕੀਤੇ ਜਾ ਸਕਦੇ ਨੇ।
ਤੇ ਬਾਈ, ਜਿਹੜਾ ਦੇਸੀ ਉਪਚਾਰ ਹੈ, ਕਿਉਂਕਿ ਜਿਹੜਾ ਪੰਜਾਬ ਦਾ ਜਿਹੜਾ ਕਿਸਾਨ ਹੈ, ਵੱਡੇ ਡੈਰੀ ਫਾਰਮ, ਜਿਵੇਂ ਆਪਾਂ ਛੋਟੇ ਕਿਸਾਨਾਂ ਦੀ ਗੱਲ ਕੀਤੀ ਜਾਵੇ, ਉਹ ਦੇਸੀ ਨੁਸਖੇ ਕਿਹੜੇ-ਕਿਹੜੇ ਨੇ, ਉਹ ਤੁਸੀਂ ਥੋੜ੍ਹਾ ਜਿਹਾ ਸਾਡੇ ਸਰੋਤਿਆਂ ਨੂੰ ਦੱਸੋ, ਕਿਸਾਨ ਵੀਰਾਂ ਨੂੰ ਦੱਸੋ, ਤਾਂ ਕਿ ਉਹ ਇਸ ਇੰਟਰਵਿਊ ਦੇ ਰਾਹੀਂ ਜਾਣਨ ਤੇ ਉਸ ਨੁਸਖਿਆਂ ਨੂੰ ਅਪਣਾ ਸਕਣ।
ਕੁਛ ਨੈਸ਼ਨਲ ਡੇਅਰੀ ਡਿਵੈਲਪਮੈਂਟ ਬੋਰਡ ਵੱਲੋਂ ਨਾ ਕੁਛ ਨੁਸਖੇ ਜਿਹੜੇ ਪਹਿਲਾਂ ਤੋਂ ਉਹਨਾਂ ਨੇ YouTube ਤੇ ਵੀ ਕਾਫੀ ਇਹਨੂੰ ਪ੍ਰਮੋਟ ਕੀਤਾ ਹੈ ਜਾਂ ਹੋਰ ਵੀ ਹੈਗੇ ਆ, ਤੇ ਮੈਂ ਉਹਨੂੰ ਦੁਬਾਰਾ ਇੱਕ ਵਾਰੀ ਐਕਸਪਲੇਨ ਕਰ ਦਿੰਦਾ ਕਿ ਜੇ ਤਾਂ ਪੈਰਾਂ ਦਾ ਗਲਣਾ ਆ ਰਿਹਾ, ਉਹਦੇ ਲਈ ਆਪਾਂ ਇੱਕ ਨਾ ਪੇਸਟ ਦੀ ਵਿਧੀ ਬਣਾ ਸਕਦੇ ਹਾਂ ਜਿਹੜਾ ਪੈਰਾਂ ਦੇ ਉੱਪਰ ਲਾ ਸਕਦੇ ਹਾਂ। ਉਹਦੇ ਵਿੱਚ ਜਿਹੜਾ ਕੁਛ ਆਯੁਰਵੈਦਿਕ ਬੂਟੀਆਂ ਦਾ ਮਿਸ਼ਰਣ ਹੈਗਾ, ਜਿਵੇਂ ਕਿ ਉਹਦੇ ਵਿੱਚ ਤੁਸੀਂ ਸ਼ੰਖ ਪੁਸ਼ਪੀ, ਤੁਲਸੀ, ਮਹਿੰਦੀ ਤੇ ਇਹਦਾ ਮੁੱਠੀ ਭਰ ਪੱਤੇ ਲੈ ਕੇ ਨਾਰੀਅਲ ਦੇ ਤੇਲ ਦੇ ਵਿੱਚ ਇਹਨੂੰ ਉਬਾਲ ਲਓ ਥੋੜੀ ਦੇਰ ਦੇ ਲਈ। ਜਦੋਂ ਠੰਡਾ ਹੋ ਜੇ ਤਾਂ ਉਹਦੇ ਪੈਰਾਂ ਦੇ ਉੱਤੇ ਤੁਸੀਂ ਅਪਲਾਈ ਕਰ ਸਕਦੇ ਹੋ, 2 ਤੋਂ 3 ਵਾਰ ਦਿਨ ਚ ਲਾਓ। ਜੇ ਬਾਈ ਚਾਂਸ ਕਿਸੇ ਵਿੱਚ ਪੈਰਾਂ 'ਚ ਕੀੜੇ ਪੈ ਗਏ ਨੇ ਤਾਂ ਕਪੂਰ ਦੀਆਂ ਦੋ ਟਿੱਕੀਆਂ ਨਾਰੀਅਲ ਦੇ ਤੇਲ ਦੇ ਵਿੱਚ ਮਿਕਸ ਕਰਕੇ ਤਾਂ ਉਹ ਵੀ ਤੁਸੀਂ ਲਗਾ ਸਕਦੇ ਹੋ। ਉਹਨਾਂ 2 ਦਿਨ ਦੇ ਵਿੱਚ ਜਿਹੜੇ ਕੀੜੇ ਵਗੈਰਾ ਉਹ ਸਾਰੇ ਮਰ ਜਾਣਗੇ। ਠੀਕ ਹੈ ਜੀ, ਇਹ ਉਪਚਾਰ ਕਰਦੇ ਰਹੋ। ਕੱਲਾ ਦੇਸੀ ਉਪਚਾਰ ਵੀ ਨਹੀਂ ਠੀਕ ਕਰ ਸਕਦਾ, ਇਹ ਸਿਰਫ ਇੱਕ ਮਦਦ ਦੇ ਲਈ ਹੈ ਕਿ ਜਿੱਥੇ ਅਪਰੋਚ ਨਹੀਂ ਹੋ ਸਕ ਰਹੀ, ਕਿਸਾਨ ਹਾਲ ਦੀ ਘੜੀ ਦੇ ਲਈ ਉਹਨੂੰ ਇਲਾਜ ਦੇ ਪੱਖ ਤੇ ਲੈ ਜਾ ਸਕਦਾ, ਕੋਈ ਐਂਟੀਬਾਇਓਟਿਕ ਪਾਊਡਰਸ ਵੀ ਸਪ੍ਰਿੰਕਲ ਕਰ ਸਕਦਾ, ਉਹਦੇ ਉੱਪਰ ਪਾ ਸਕਦਾ ਹੈ। ਤਾਂ ਇਹ ਜਿਹੜਾ ਪੈਰਾਂ ਦੇ ਗਲਣ ਦੇ ਲਈ ਖਾਸ ਕਰਕੇ ਇਹਨੂੰ ਇਸ ਵਿਧੀ ਨੂੰ ਬਣਾਇਆ ਜਾ ਸਕਦਾ ਹੈ, ਤਾਂ ਇਹ ਬਹੁਤ ਬਿਹਤਰ ਹੈ। ਜੇ ਇਹਦੇ ਲਈ ਤੁਸੀਂ YouTube ਤੇ ਵੀ ਸਰਚ ਕਰ ਸਕਦੇ ਹੋ, ਅਸੀਂ ਇੱਕ ਸਕੈਨ ਕੋਡ ਜਾਂ ਨਾਲ ਦੀ ਨਾਲ ਉਹ ਚਲਾ ਦਾਂਗੇ, ਉਹਨੂੰ ਤੁਸੀਂ ਕਰਕੇ ਤਾਂ ਇਹਦੀ ਪੂਰੀ ਵਿਧੀ, ਕਿੱਦਾਂ ਮਿਸ਼ਰਣ ਬਣਾਉਣਾ, ਕਿੱਦਾਂ ਲਗਾਉਣਾ, ਉਹ ਫੁੱਲੀ ਐਕਸਪਲੇਨ ਹੈ। ਤੇ ਬਹੁਤ ਜ਼ਿਆਦਾ ਕਿਸਾਨਾਂ ਨੂੰ ਇਸ ਜਿਹੜਾ ਪੈਰਾਂ ਦੇ ਗਲਣ ਦੇ ਵਿੱਚ, ਫੁੱਟ ਰੂਟ ਦੇ ਵਿੱਚ ਬਹੁਤ ਜ਼ਿਆਦਾ ਮਦਦ ਮਿਲੇਗੀ ਇਹਦੇ ਨਾਲ।
ਡਾਕਟਰ ਸਾਹਿਬ, ਇੱਕ ਆ ਵੀ ਦੇਖਿਆ ਜਾਏ, ਜਿਹੜਾ ਹੁਣ ਮੱਝਾਂ ਕੋਲ ਜਿਹੜਾ ਹਰਾ ਚਾਰਾ ਨਹੀਂ ਪਹੁੰਚ ਰਿਹਾ ਕਿਸੇ, ਕਿਉਂਕਿ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ, ਫਿਰ ਚਾਹੇ ਉਹ NGOs ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ ਤੇ ਕੁਝ ਪੰਜਾਬੀ ਸਿੰਗਰ ਵੀ ਆ ਰਹੇ ਨੇ, ਲੇਕਿਨ ਜਿਹੜੇ ਹਰੇ ਚਾਰੇ ਦੀ ਗੱਲ ਕੀਤੀ ਜਾਵੇ, ਉਹ ਹਰਾ ਚਾਰਾ ਜੇ ਨਾ ਪਹੁੰਚੇ ਪਸ਼ੂਆਂ ਤੱਕ ਤੇ ਦੁੱਧ ਦੇ ਵਿੱਚ ਕੋਈ, ਜਿਹੜੀ ਦੁੱਧ ਵੀ ਨਹੀਂ ਦੇ ਰਹੀਆਂ, ਉਹਨਾਂ ਵਿੱਚ ਕੋਈ ਕਮੀ ਆ ਸਕਦੀ ਹੈ?
ਦੇਖੋ ਜੀ, ਹਰੇ ਚਾਰੇ ਤੋਂ ਬਿਨਾਂ ਕਮੀ ਤਾਂ ਜ਼ਰੂਰ ਆਉਂਦੀ ਹੈ, ਪਰ ਅਸੀਂ ਉਹਦੇ ਵਿੱਚ ਕੀ ਹੈ ਕਿ ਤੂੜੀ ਦੇ ਨਾਲ ਤੁਸੀਂ ਕੋਈ ਵੰਡ ਖਲ ਦਾ ਜਿਹੜਾ ਉਹਨੂੰ ਮਿਸ਼ਰਣ ਹੈ ਉਹ ਬਣਾ ਕੇ ਉਹ ਦੇ ਸਕਦੇ ਹੋ, ਉਹਦੇ ਨਾਲ ਕੁਛ ਹੱਦ ਤੱਕ ਜਿਹੜਾ ਹੈ ਉਹ ਪੂਰਤੀ ਹੋ ਜਾਂਦੀ ਹੈ। ਵੈਸੇ ਜਿਹੜਾ ਨਿਊਟ੍ਰੀਸ਼ਨ ਦੇ ਵਿੱਚ ਜਿਹੜਾ ਜ਼ਰੂਰੀ ਫੋਰੇਜ ਦੀ ਜਿਹੜੀ ਹਰੇ ਚਾਰੇ ਦੀ ਜ਼ਰੂਰਤ ਤਾਂ ਬਹੁਤ ਜ਼ਿਆਦਾ ਰਹਿੰਦੀ ਹੈ, ਪਰ ਜਿੱਥੇ ਸਾਡੇ ਕੋਲ ਅਵੇਲੇਬਿਲਟੀ ਨਹੀਂ ਹੈਗੀ ਜੇ ਤੂੜੀ ਦੀ ਅਵੇਲੇਬਿਲਟੀ ਹੈਗੀ ਹੈ ਤੇ ਤੂੜੀ ਦੇ ਵਿੱਚ ਵੰਡਾ ਰਲਾ ਕੇ ਤੁਸੀਂ ਪਸ਼ੂ ਨੂੰ ਸਵੇਰ ਸ਼ਾਮ ਦੇ ਸਕਦੇ ਹੋ ਜੀ, ਉਹਦੇ ਦੁੱਧ ਦੇ ਅਕੋਰਡਿੰਗਲੀ। ਹੁਣ ਵੰਡੇ ਦੀਆਂ ਪ੍ਰੈਪਰੇਸ਼ਨਸ, ਫੀਡ ਦੀਆਂ ਪ੍ਰੈਪਰੇਸ਼ਨਸ ਅਲੱਗ-ਅਲੱਗ ਨੇ, ਬਟ ਤੁਸੀਂ ਕਿਸਾਨ ਇੰਨਾ ਕੁ ਅਵੇਅਰ ਆ ਆਪਣੇ ਅਕੋਰਡਿੰਗਲੀ, ਜੇ 2 ਕਿਲੋ ਜਿਹੜਾ ਪਸ਼ੂ 8 ਕਿਲੋ ਦੁੱਧ ਦੇ ਰਿਹਾ ਹੈ, ਇੱਕ ਟਾਈਮ ਦਾ 8 ਕਿਲੋ ਦੁੱਧ ਦੇ ਰਿਹਾ, ਤਾਂ ਉਹਨੂੰ 4 ਕਿਲੋ ਕੋਈ ਵੀ ਤੁਸੀਂ ਜਿਹੜਾ ਵੰਡ ਹੈ ਉਹ ਪਾ ਸਕਦੇ ਹੋ।
ਡਾਕਟਰ ਸਾਹਿਬ, ਜਿਵੇਂ ਅਗਰ ਥਣਾ, ਅਗਰ ਕੋਈ ਗਾਂ ਹੈ ਜਾਂ ਮੱਝ ਹੈ, ਅਗਰ ਉਹਦੇ ਥਣਾਂ ਦੇ ਵਿੱਚ ਸੋਜਨ ਆਈ ਹੋਈ ਹੈ ਜਾਂ ਉਹ ਦੁੱਧ ਨਹੀਂ ਦੇ ਪਾ ਰਹੀ, ਤੇ ਉਹਦਾ ਕੀ ਕਿਸਾਨ ਵੀਰ ਉਹਦਾ ਇਲਾਜ ਕੀ ਕਰਨ, ਦੇਸੀ ਨੁਸਖਾ ਕੀ ਹੋ ਸਕਦਾ ਜਾਂ ਕੋਈ ਦਵਾਈ ਇੱਦਾਂ ਦੱਸੋ ਜੋ ਸੌਖੀ ਕਿਸਾਨਾਂ ਤੱਕ ਪਹੁੰਚੀ ਜਾ ਸਕੇ, ਉਹ ਆਪ ਲੈ ਸਕਣ ਨੇੜੇ ਤੇੜੇ।
ਹਾਂਜੀ, ਇਹਦੇ ਵਿੱਚ ਨਾ ਜੀ ਦਿੱਕਤ ਇਹ ਰਹੀ ਹੈ ਕਿ ਜਦੋਂ ਹੜ੍ਹ ਆਏ, ਪਾਣੀ ਭਰ ਗਿਆ, ਤਾਂ ਕਿਸਾਨ ਪਸ਼ੂ ਦਾ ਦੁੱਧ ਨਹੀਂ ਕੱਢ ਸਕੇ। ਜੋ ਦੁੱਧ ਨਹੀਂ ਕੱਢ ਸਕੇ ਤਾਂ ਉਹ ਉੱਥੇ ਇਨਫੈਕਸ਼ਨ ਪੈਦਾ ਕਰ ਦਿੱਤੀ ਉਹਨੇ ਥਣਾਂ ਦੇ ਵਿੱਚ। ਅਸੀਂ ਆਮ ਜਿਹੜਾ ਇਹਨੂੰ ਥਨੇਲਾ ਰੌਗ ਕਹਿ ਦਿੰਦੇ ਆ ਜਾਂ ਮਸਟਾਈਟਿਸ ਕਿਹਾ ਜਾਂਦਾ ਹੈ। ਤੇ ਉਹ ਹੁਣ ਕੀ ਹੈ, ਉਹ ਪਸ਼ੂ ਇਨਫੈਕਸ਼ਨ ਹੋਣ ਦਾ ਕਰਕੇ ਅਡਰ ਉਹਨਾਂ ਦਾ ਖਰਾਬ ਹੋ ਰਿਹਾ ਹੈ, ਸਵੈਲਿੰਗ ਆ ਗਈ ਹੈ, ਦੁੱਧ ਨਹੀਂ ਨਿਕਲ ਰਿਹਾ, ਛਿੱਡੀਆਂ ਆ ਰਹੀਆਂ, ਲਹੂ ਆ ਰਿਹਾ, ਜਾਂ ਕਈ ਥਾਈਂ ਤਾਂ ਉਹ ਦੁੱਧ ਦੀ ਜਗ੍ਹਾ ਤੇ ਇਕੱਲਾ ਸੀਰਮ ਜਾਂ ਪਾਣੀ ਜਿਹਾ ਬਣ ਕੇ ਹੀ ਉਹਨਾਂ 'ਚ ਨਿਕਲਦਾ, ਜਿਹੜੀ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ। ਤੇ ਅਸਲ ਦੇ ਵਿੱਚ ਇੱਕ ਇਹਦੇ ਨਾਲ ਆਪਾਂ ਸਹਾਇਕ ਇਲਾਜ ਮੈਂ ਤੁਹਾਨੂੰ ਦੱਸ ਸਕਦਾ ਹਾਂ ਕਿ ਜਿਹੜਾ ਨੈਸ਼ਨਲ ਡੇਅਰੀ ਡਿਵੈਲਪਮੈਂਟ ਬੋਰਡ ਨੇ ਦਿੱਤਾ ਹੈ ਸਾਨੂੰ, ਤੇ ਪਰ ਇਹਨੂੰ ਐਂਟੀਬਾਇਓਟਿਕਸ ਤੇ ਐਂਟੀ ਇਨਫਲੇਮੇਟਰੀ ਡਰੱਗਸ ਹੈ ਜਿਹੜੀਆਂ ਕਿਸੇ ਵੈਟ ਦੇ ਸੁਜੈਸ਼ਨ ਨਾਲ, ਚਾਹੇ ਤੁਸੀਂ ਇਹਨੂੰ ਔਨ ਕਾਲ ਲਾ ਲਓ, ਇਸ ਟਾਈਮ ਅਪਰੋਚ ਨਹੀਂ ਕਰ ਸਕਦੇ, ਤਾਂ ਐਂਟੀਬਾਇਓਟਿਕ ਤੇ ਐਂਟੀ ਇਨਫਲੇਮੇਟਰੀ ਤਾਂ ਉਹ ਐਲੋਪੈਥਿਕ ਦੇਣੇ ਹੀ ਪੈਣਗੇ ਜਿਹੜਾ ਉਹਦੇ ਰਿਜ਼ਲਟ ਦੇ ਲਈ। ਬਟ ਉਹਦੇ ਨਾਲ ਜਿਹੜਾ ਇੱਕ ਦੇਸੀ ਉਪਚਾਰ ਹੈ ਉਹ ਵੀ ਤੁਸੀਂ ਕਰ ਸਕਦੇ ਹੋ, ਜਿਹਦੇ ਵਿੱਚ ਘੀ ਕੁਵਾਰ ਨੂੰ ਲੈ ਲਓ, ਹਲਦੀ ਲੈ ਲਓ, ਚੂਨਾ ਲੈ ਲਓ ਤੇ ਗੁੜ 'ਚ ਇਹਨਾਂ ਜਿਹੜੇ ਤਿੰਨਾਂ ਚੀਜ਼ਾਂ ਨੂੰ 250 ਗ੍ਰਾਮ ਘੀ ਕੁਵਾਰ, 50 ਗ੍ਰਾਮ ਹਲਦੀ, 15 ਗ੍ਰਾਮ ਚੂਨਾ, ਇਹਨਾਂ ਮਿਲਾ ਕੇ 100 ਗ੍ਰਾਮ ਗੁੜ ਦੇ ਵਿੱਚ ਮਿਲਾ ਕੇ ਮਿਕਸੀ 'ਚ ਚੰਗੀ ਤਰ੍ਹਾਂ ਪੇਸਟ ਬਣਾ ਲਓ ਉਹਦਾ। ਥੋੜਾ ਜਿਹਾ ਲਾਲ ਜਿਹੇ ਰੰਗ ਦਾ ਹੋ ਜਾਏਗਾ ਤੇ ਇਹਨੂੰ ਚੱਡੇ ਨੂੰ ਪਹਿਲਾਂ ਉਹਦੇ ਪਸ਼ੂ ਦੇ ਚੱਡੇ ਨੂੰ ਚੰਗੀ ਤਰ੍ਹਾਂ ਧੋ ਲਓ, ਫਿਰ ਉਹਨੂੰ ਚੱਡੇ ਦੇ ਉੱਪਰ ਅਪਲਾਈ ਕਰ ਦਿਓ। ਦਿਨ 'ਚ 2 ਤੋਂ 3 ਵਾਰ ਅਪਲਾਈ ਕਰੋ, ਇਹਦੇ ਨਾਲ ਸੋਜਿਸ਼ ਚੱਡੇ ਦੀ ਘਟੇਗੀ।
ਤੇ ਮਤਲਬ ਉਹਨੂੰ ਲਾ ਕੇ ਮਲ ਕੇ ਕਿੰਨੀ ਕੁ ਦੇਰ ਛੱਡਣਾ?
ਉਹ ਲੇਪ ਲੱਗਾ ਹੀ ਰਹਿਣ ਦੇਣਾ।
ਅੱਛਾ।
ਲੇਪ ਲੱਗਾ ਰਹਿਣ ਦੇਣਾ। ਜਦੋਂ ਤੁਸੀਂ ਅਗਲਾ ਲੇਪ ਲਾਉਣਾ, ਉਹ ਤੋਂ ਪਹਿਲਾਂ ਚੱਡੇ ਨੂੰ ਧੋ ਲਓ ਤੇ ਇੱਕ ਵਾਰੀ ਦੋ ਨਿੰਬੂ ਕੱਟ ਕੇ ਉਹ ਪਸ਼ੂ ਨੂੰ ਸਵੇਰੇ ਸ਼ਾਮ ਖਾਣੇ ਨੂੰ ਦੇ ਦਿਓ। ਠੀਕ ਹੈ ਜੀ।
ਤੇ ਇਹਦੇ ਨਾਲ ਮਤਲਬ ਜਿਹੜਾ ਦੁੱਧ ਦਾ ਜਿਹੜਾ ਆਣਾ ਉਹ ਸ਼ੁਰੂ ਹੋ ਸਕਦਾ ਹੈ?
ਦੇਖੋ ਜੀ, ਦੁੱਧ ਦਾ ਆਉਣਾ ਸ਼ੁਰੂ ਹੋ ਸਕਦਾ ਨਹੀਂ, ਇਹ ਚੂਨਾ ਕੁਛ ਹੱਦ ਤੱਕ ਇਹ ਜਿਹੜਾ ਮਿਸ਼ਰਣ ਹੈ ਚੱਡੇ ਦੀ ਸੋਜਿਸ਼ ਨੂੰ ਘਟਾ ਦਿੰਦਾ ਹੈ। ਰਿਕਵਰੀ ਦੇ ਵਿੱਚ ਇੱਕ ਤੁਸੀਂ ਐਲੋਪੈਥਿਕ ਟ੍ਰੀਟਮੈਂਟ ਕਰ ਰਹੇ ਹੋ, ਇੱਕ ਨਾਲ ਤੁਹਾਡਾ ਇਹ ਚੱਲ ਰਿਹਾ, ਤਾਂ ਉਹ ਤੁਹਾਡੀ ਮੰਨ ਲਓ 30-40% ਇਸ ਇਲਾਜ ਨਾਲ ਮਦਦ ਮਿਲ ਜਾਂਦੀ ਹੈ। ਤੇ ਜੇ ਕਿਤੇ ਕੋਈ ਕਿਸਾਨ ਕੋਲ ਉਹ ਉਸ ਤਰ੍ਹਾਂ ਦੇ ਟੀਕੇ ਅਵੇਲੇਬਲ ਹੀ ਨਹੀਂ ਹੈਗੇ, ਤਾਂ ਇਹ ਕੁਛ ਹੱਦ ਤੱਕ ਇਹ ਕਾਰਗਰ ਰਹਿ ਸਕਦਾ ਜੀ।
ਤੇ ਡਾਕਟਰ ਸਾਹਿਬ, ਇੱਕ ਜਿਵੇਂ ਹੁਣ ਪਾਣੀ ਦਾ ਸਤਰ ਘਟ ਰਿਹਾ, ਜਿਹੜੇ ਮੱਝਾਂ ਨੇ ਜਾਂ ਗਾਈਆਂ ਨੇ ਉਹ ਪਾਣੀ ਪੀ ਲਿਆ, ਉਹਦੇ ਨਾਲ ਵੀ ਬਿਮਾਰੀਆਂ ਬਹੁਤ ਸਾਰੀਆਂ ਉਤਪੰਨ, ਉਹ ਕਿਹੜੀਆਂ ਕਿਹੜੀਆਂ ਬਿਮਾਰੀਆਂ ਦੇ ਨਾਲ ਜਿਹੜਾ ਪਸ਼ੂਆਂ ਨੂੰ ਜੂਝਣਾ ਪੈ ਸਕਦਾ ਤੇ ਕਿਸਾਨ ਵੀਰ ਇਹਦੇ ਤੋਂ ਕਿਵੇਂ ਨਿਕਲ ਸਕਦੇ ਨੇ?
ਇਹਦੇ ਵਿੱਚ ਨਾ ਜੀ, ਜਦੋਂ ਪਾਣੀ ਜਮ੍ਹਾਂ ਸੀਗਾ, ਉਹ ਗੰਦਲਾ ਪਾਣੀ ਪਸ਼ੂਆਂ ਨੇ ਪੀਤਾ ਨੇ, ਜਿਹੜੇ ਪਸ਼ੂ ਉੱਥੇ ਫਸੇ ਰਹੇ ਨੇ, ਉਸ ਹੜ੍ਹ ਦੇ ਪਾਣੀ ਦੇ ਵਿੱਚ ਫਸੇ ਰਹੇ, ਉਹਨਾਂ ਪਾਣੀ ਪੀਤਾ। ਉਸ ਤੋਂ ਬਾਅਦ ਜਿਹੜੀ ਦਿੱਕਤ ਆਈ ਹੈ ਪਸ਼ੂਆਂ ਨੂੰ, ਇੱਕ ਤਾਂ ਬਲੋਟਿੰਗ ਦਾ ਦੇਖਣ ਨੂੰ ਮਿਲਿਆ ਜਾਂ ਡਾਇਰੀਆ ਦੇਖਣ ਨੂੰ ਮਿਲ ਰਿਹਾ, ਇਨਡਾਈਜੈਸ਼ਨ ਦਾ ਦੇਖਣ ਨੂੰ ਮਿਲ ਰਿਹਾ, ਕੁਝ ਪਸ਼ੂਆਂ ਨੂੰ ਬਹੁਤ ਜ਼ਿਆਦਾ ਬੁਖਾਰ ਵੀ ਦੇਖਣ ਨੂੰ ਮਿਲ ਰਿਹਾ ਜੀ। ਤੇ ਇਹਦੇ ਵਿੱਚ ਜਿਹੜਾ ਮੋਕ ਦੇ ਵਿੱਚ ਆਪਾਂ ਉਹੀ ਜਿਹੜੇ ਪਹਿਲਾਂ ਗੱਲ ਕਰ ਰਹੇ ਨੈਸ਼ਨਲ ਡੇਅਰੀ ਡਿਵੈਲਪਮੈਂਟ ਬੋਰਡ ਦੇ ਅਕੋਰਡਿੰਗਲੀ ਮੋਕ ਦੇ ਵਿੱਚ ਦੇਸੀ ਉਪਚਾਰ ਵੀ ਉਹਨਾਂ ਨੇ ਇੱਕ ਦਿੱਤਾ ਹੈ ਕਿ ਤੁਸੀਂ ਉਹ ਵਰਤ ਸਕਦੇ ਹੋ। ਉਹ ਵਿੱਚ ਮਦਦਗਾਰ ਹੈ ਜੀ ਮੇਥੀ, ਪਿਆਜ਼। ਮੇਥੀ 110 ਗ੍ਰਾਮ ਲੈ ਲਓ, ਇੱਕ ਪਿਆਜ਼ ਲੈ ਲਓ ਪੂਰਾ, ਉਹ 'ਚ ਕੱਟ ਕੇ ਪਾ ਲਓ, ਲਸਣ ਦੀ ਇੱਕ ਪੋਥੀ ਪੂਰੀ ਲੈ ਲਓ ਤੇ ਜੀਰਾ, ਹਲਦੀ, ਕੜੀ ਪੱਤਾ, ਹਿੰਗ, ਇਹਨਾਂ ਨੂੰ 10-10 ਗ੍ਰਾਮ ਲੈ ਕੇ ਤੇ ਕਾਲੀ ਮਿਰਚ 10 ਗ੍ਰਾਮ, ਕੜੀ ਪੱਤੇ ਦੀ ਇੱਕ ਮੁੱਠੀ ਤੁਸੀਂ ਇਹ 'ਚ ਐਡ ਕਰ ਸਕਦੇ ਹੋ। ਜੇ ਉਹਦੇ ਵਿੱਚ ਲਹੂ ਆ ਰਿਹਾ ਹਨਾ ਜਾਂ ਕੁਛ ਇਦਾਂ ਦੀ ਗੱਲ ਹੈ ਕਿ ਉਹ ਡਾਇਰੀਆ ਬਹੁਤ ਜ਼ਿਆਦਾ ਸਮੈਲੀ ਹੈ, ਤੇ ਇਹਨੂੰ ਸਾਰੇ ਤੁਸੀਂ ਮਿਕਸ ਕਰਕੇ ਪੇਸਟ ਬਣਾ ਕੇ ਤੇ ਉਹਨੂੰ ਖਾਣੇ ਨੂੰ ਪਸ਼ੂ ਨੂੰ ਦਿਓ। ਉਮੀਦ ਹੈ ਕਿ ਉਹਦੇ ਨਾਲ ਕਾਫੀ ਹੱਦ ਤੱਕ ਤੁਹਾਨੂੰ ਮਦਦ ਮਿਲੇਗੀ। ਇਹਦੇ ਨਾਲ ਜੇ ਕਿਸਾਨ ਆਪਣੇ ਲੈਵਲ ਤੇ ਜਾਂ ਤਾਂ ਕਿਸੇ ਵੈਟਰਨਰੀ ਡਾਕਟਰ ਨਾਲ ਸੰਪਰਕ ਕਰ ਸਕਦੇ, ਜੇ ਨਹੀਂ ਸੰਪਰਕ ਹੋ ਰਿਹਾ ਤਾਂ ਕਿਸੇ ਵੀ ਮੈਡੀਕਲ ਸਟੋਰ ਤੋਂ ਸਲਫਾਡਿਮਾਡੀਨ ਵਰਗੀਆਂ ਗੋਲੀਆਂ ਲੈ ਕੇ ਉਹ ਪਸ਼ੂ ਦੇ ਵਜ਼ਨ ਦੇ ਮੁਤਾਬਕ ਉਹਨੂੰ ਦੇ ਸਕਦੇ, ਜਿਹਨਾਂ ਡਾਇਰੀਆ ਘਟ ਜਾਏਗਾ, ਰੁਕ ਜਾਏਗਾ ਜੀ।
ਤੇ ਡਾਕਟਰ ਸਾਹਿਬ, ਜਿਹੜਾ ਛੋਟਾ ਕਿਸਾਨ ਹੈ ਜਿਹਨੇ ਆਪਣੇ ਘਰ ਵਾਸਤੇ ਜਾਂ ਆਪਣੇ ਥੋੜੇ ਜਿਹੇ ਰੋਜ਼ਗਾਰ ਵਾਸਤੇ 10 ਗਾਈਆਂ ਜਾਂ 5 ਰੱਖੀਆਂ ਹੋਈਆਂ ਨੇ ਜਾਂ ਕੋਈ ਮੈਸਾਂ ਰੱਖੀਆਂ ਹੋਈਆਂ ਨੇ, ਉਹ ਤਾਂ ਇਹ ਉਪਚਾਰ ਨੂੰ ਕਰ ਸਕਦਾ, ਲੇਕਿਨ ਜਿਹੜੇ ਵੱਡੇ ਡੈਰੀ ਫਾਰਮਰ ਨੇ ਪੰਜਾਬ ਦੇ, ਜਿਹੜੇ ਵੱਡੇ ਹਨਾ, ਉਹ ਤਕਰੀਬਨ ਤਕਰੀਬਨ ਦਵਾਈਆਂ ਤੇ ਨਿਰਭਰ, ਕਿ ਉਹ ਵੀ ਇਹ ਦੇਸੀ ਉਪਚਾਰ ਕਰ ਸਕਦੇ ਨੇ ਵੱਡੇ ਲੈਵਲ ਤੇ ਜਾ ਕੇ?
ਦੇਖੋ ਜੀ, ਇਹ ਗੱਲ ਹੈ ਕਿ ਸਾਨੂੰ ਜਿਹੜਾ ਐਕਚੁਅਲ ਦੇ ਵਿੱਚ ਐਂਟੀਬਾਇਓਟਿਕ ਹੁਣ ਤਾਂ ਸਾਡੀ ਮਜਬੂਰੀ ਆ ਵਰਤਣਾ, ਇਸ ਸਮੇਂ ਦੇ ਵਿੱਚ ਮਜਬੂਰੀ ਬਣੀ ਪਈ ਵਰਤਣਾ ਵੀ ਪਸ਼ੂ ਇਹਨਾਂ ਬਿਮਾਰੀਆਂ ਤੋਂ ਨਿਕਲ ਰਿਹਾ, ਸਫਰ ਕਰ ਰਿਹਾ। ਪਰ ਜਿਹੜੇ ਕੁਛ ਐਨਾਲਿਸਿਸ ਆਏ ਨੇ, ਕੁਛ ਰਿਕਾਰਡਸ ਆਏ ਨੇ, ਜਿਹਦੇ ਵਿੱਚ ਹੈ ਕਿ ਐਂਟੀਬਾਇਓਟਿਕ ਰੈਜ਼ਿਸਟੈਂਸ ਬਹੁਤ ਜ਼ਿਆਦਾ ਹੋ ਰਿਹਾ। ਕਿਸਾਨ ਨੂੰ ਇੱਕ ਵਾਰੀ ਜੇ ਇੱਕ ਡਾਕਟਰ ਆਉਂਦਾ ਹੈ, ਉਹ ਬਿਮਾਰੀ ਦਾ ਇਲਾਜ ਕਰਦਾ ਹੈ, ਕਿਸਾਨ ਅਗਲੀ ਵਾਰੀ ਉਸ ਬਿਮਾਰੀ ਦੀ ਜੜ੍ਹ ਤੱਕ ਜਾਣ ਦੀ ਬਜਾਏ ਆਪਣੇ ਲੈਵਲ ਤੇ ਉਹੀ ਟੀਕੇ ਲਾਉਣੇ ਸ਼ੁਰੂ ਕਰ ਦਿੰਦਾ, ਜਿਹਦੇ ਨਾਲ ਜਦੋਂ ਕੋਈ ਖਾਸ ਬਿਮਾਰੀ ਆਉਂਦੀ ਹੈ ਤਾਂ ਉਸ ਐਂਟੀਬਾਇਓਟਿਕ ਦੀ ਲੋੜ ਹੁੰਦੀ ਹੈ ਤਾਂ ਉਹ ਐਂਟੀਬਾਇਓਟਿਕ ਕੰਮ ਹੀ ਨਹੀਂ ਕਰਦਾ। ਅਸੀਂ ਤਾਂ ਸਲਾਹ ਨਹੀਂ ਦਿੰਦੇ ਕਿ ਆਪਣੇ ਲੈਵਲ ਤੇ ਇੰਨੇ ਜ਼ਿਆਦਾ ਐਂਟੀਬਾਇਓਟਿਕਸ ਲਾਏ ਜਾਣ। ਹਾਲ ਦੀ ਘੜੀ ਮਜਬੂਰੀ ਹੈ, ਐਂਟੀਬਾਇਓਟਿਕ ਰੈਜ਼ਿਸਟੈਂਸ ਆ ਰਹੀ ਹੈ। ਇੱਕ ਗੱਲ ਤਾਂ ਮੁੱਦਾ ਹੋਰ ਚੱਲ ਰਿਹਾ, ਪਰ ਜੇ ਐਂਟੀਬਾਇਓਟਿਕ ਦੀ ਗੱਲ ਕਰ ਰਹੇ ਹਾਂ, ਜਿਹੜਾ ਵੀ ਤੁਸੀਂ ਟੀਕਾ ਲਾ ਰਹੇ ਹੋ, ਉਹਦੇ ਉੱਪਰ ਲਿਖਿਆ ਹੁੰਦਾ ਹੈ ਕਿ ਇਹਦਾ ਵਿਡਰਾਅਲ ਪੀਰੀਅਡ ਹੈ। ਜੇ ਤੁਸੀਂ ਉਹਦਾ ਮੀਟ ਵੀ ਹੈ, ਉਹ 5 ਦਿਨ ਨਹੀਂ ਵਰਤ ਸਕਦੇ। ਜੇ ਦੁੱਧ ਹੈ, ਦੁੱਧ ਵੀ 5 ਦਿਨ ਤੁਸੀਂ ਨਹੀਂ ਵਰਤ ਸਕਦੇ। ਪਰ ਅਸੀਂ ਕਿਸਾਨ ਜਾਂ ਕੁਝ ਅਸੀਂ ਆਪ ਵੀ ਅਸੀਂ ਇਹ ਚੀਜ਼ ਵੱਲ ਧਿਆਨ ਹੀ ਨਹੀਂ ਦਿੰਦੇ। ਅਸੀਂ ਉਹ ਟੀਕਾ ਰੋਜ਼ ਲਾ ਰਹੇ ਹਾਂ, ਰੋਜ਼ ਉਹ ਦੁੱਧ ਅਸੀਂ ਆਪਣੇ ਪਰਿਵਾਰ ਦੇ ਜੀਅ ਵੀ ਪੀ ਰਹੇ ਨੇ, ਤਾਂ ਉਹਦਾ ਜਿਹੜਾ ਐਂਟੀਬਾਇਓਟਿਕ ਦਾ ਰੈਸੀਡਿਊ ਆ, ਉਹ ਦੁੱਧ ਰਾਹੀਂ ਤੁਹਾਨੂੰ ਮਿਲ ਰਿਹਾ। ਕੱਲ੍ਹ ਨੂੰ ਅਸੀਂ ਜਦੋਂ ਕਿਸੇ ਬਿਮਾਰੀ ਦੇ ਕਿਸੇ 'ਚ ਆਉਂਦੇ, ਸੰਪਰਕ 'ਚ ਆਉਂਦੇ ਹਾਂ, ਤਾਂ ਉਦੋਂ ਸਾਨੂੰ ਐਂਟੀਬਾਇਓਟਿਕ ਉਹ ਅਸਰ ਨਹੀਂ ਕਰਦਾ। ਅਸਰ ਤਾਂ ਨਹੀਂ ਕਰਦਾ ਕਿਉਂਕਿ ਅਸੀਂ ਉਹ ਐਂਟੀਬਾਇਓਟਿਕ ਦੁੱਧ ਦੇ ਰੂਪ ਦੇ ਵਿੱਚ ਲਈ ਜਾ ਰਹੇ ਹਾਂ।
ਅਸੀਂ ਆਪ ਉਸ ਚੀਜ਼ ਨੂੰ ਲੈ ਰਹੇ ਹਾਂ।
ਹੈ ਨਾ? ਤੇ ਸਾਡੀ ਕੋਸ਼ਿਸ਼ ਇਹ ਹੈ ਕਿ ਸਲਾਹ ਲਓ, ਡਾਕਟਰ ਦੀ ਸਲਾਹ ਲਓ ਤੇ ਜਿੱਥੇ ਕਿਤੇ ਮਜਬੂਰੀ ਹੈ ਉੱਥੇ ਵਰਤ ਲਓ ਹਾਲ ਦੀ ਘੜੀ ਦੇ ਲਈ, ਪਰ ਡਾਕਟਰ ਦੀ ਸਲਾਹ ਲੈ ਕੇ ਐਂਟੀਬਾਇਓਟਿਕ ਵਰਤੋ। ਜ਼ਿਆਦਾ ਕਿਸਾਨ ਜਿਹੜਾ ਨਿਰਭਰ ਦੇਸੀ ਨੁਸਖਿਆਂ ਤੇ ਹੋ ਜੇ। ਹੋਰ ਕਿਸਾਨਾਂ ਨੂੰ ਆਪਣੇ ਲੈਵਲ ਤੇ ਬਹੁਤ ਜ਼ਿਆਦਾ ਦੇਸੀ ਨੁਸਖੇ ਆਉਂਦੇ ਨੇ। ਕਿਸਾਨ ਘੱਟ ਦਵਾਈਆਂ ਵੱਲ ਜਾਣਾ ਚਾਹੁੰਦਾ ਹੈ, ਤਾਂ ਇੱਕ ਚੰਗਾ ਦੁੱਧ ਸਮਾਜ ਦੇ ਲਈ ਇੱਕ ਚੰਗੀ ਆਪਾਂ ਦਿਸ਼ਾ ਵੱਲ ਲੈ ਕੇ ਜਾ ਸਕਦੇ ਹਾਂ। ਅਸੀਂ ਕੋਈ ਕਿਸਾਨ ਛੋਟਾ ਵੱਡਾ, ਚਾਹੇ ਕੋਈ ਡੇਅਰੀ ਪਾਲਕ ਹੈ, ਕੁਛ ਵੀ ਹੈ, ਹਰ ਇੱਕ ਉਹਨੂੰ ਦੁੱਧ ਚੋਣ ਵਾਲਾ ਟੀਕਾ ਲਾ ਦਿੰਦਾ। ਸਰਕਾਰ ਵੱਲੋਂ ਬਿਨਾਂ ਡਾਕਟਰ ਦੀ ਪਰਚੀ ਤੋਂ ਉਹ ਟੀਕਾ ਨਹੀਂ ਮਿਲ ਸਕਦਾ ਕਾਨੂੰਨੀ ਤੌਰ ਤੇ, ਪਰ ਉਹ ਆਮ ਸਾਡੇ ਅਵੇਲੇਬਲ ਹੈਗਾ ਹੈ। ਤੇ ਉਹ ਜਿਹੜਾ ਦੁੱਧ ਵਾਲਾ ਟੀਕਾ ਹੈ, ਅਸਲ ਦੁੱਧ ਦਾ ਕੰਮ ਜਿਹੜਾ ਉਹ ਹਾਰਮੋਨ ਹੈ ਆਕਸੀਟੋਸਿਨ, ਉਦੋਂ ਪੈਦਾ ਹੁੰਦਾ ਹੈ ਜਦੋਂ ਬੱਚਾ ਜਨਮ ਲੈਣ ਵਾਲਾ ਹੁੰਦਾ। ਕੁਦਰਤੀ ਤੌਰ ਤੇ ਕਿ ਉਹ ਪਸ਼ੂ ਦੇ ਥਣਾਂ 'ਚ ਦੁੱਧ ਆ ਜੇ, ਬੱਚੇ ਨੂੰ ਨੀਡ ਹੈ ਉਹਦੀ, ਅਗਲੇ 2-3 ਦਿਨ ਨੂੰ ਉਹਨੂੰ ਨੀਡ ਹੈ, ਬੱਚੇ ਨੇ ਆ ਜਾਣਾ, ਤਾਂ ਉਦੋਂ ਹਾਰਮੋਨ ਉਹ ਪੈਦਾ ਹੁੰਦਾ ਹੈ ਤਾਂ ਕਿ ਬੱਚੇ ਨੂੰ ਦੁੱਧ ਦੀ ਨੀਡ ਹੈ। ਅਸੀਂ ਕੀ ਕਰਦੇ ਹਾਂ, ਰੋਜ਼ ਉਹਨੂੰ ਲਾਈ ਜਾ ਰਹੇ। ਇਹਦੇ ਨਾਲ ਸਾਡੇ ਪਸ਼ੂ ਆ ਜਿਹੜੇ ਰਿਪੀਟਰ ਹੋਣਗੇ, ਠਹਿਰਨਗੇ ਨਹੀਂ। ਇਹਦਾ ਇੱਕ ਦੋ ਸਟੱਡੀਜ਼ ਇਦਾਂ ਦੀਆਂ ਦੇਖਣ ਨੂੰ ਮਿਲੀਆਂ ਨੇ ਕਿ ਹਿਊਮਨ ਦੇ ਵਿੱਚ ਵੀ ਇਸ ਜਿਹੜਾ ਦੁੱਧ ਪੀਣ ਕਰਕੇ ਦਿੱਕਤਾਂ ਆ ਰਹੀਆਂ ਨੇ। ਜਿਹੜਾ ਆਕਸੀਟੋਸਿਨ ਲੱਗੇ ਵਾਲਾ ਦੁੱਧ ਹੈ, ਉਹ ਪੀਣ ਕਰਕੇ ਦਿੱਕਤਾਂ ਆ ਰਹੀਆਂ ਨੇ। ਉਹ ਫੀਮੇਲਸ ਦੇ ਵਿੱਚ ਹਾਰਮੋਨ ਡਿਸਟਰਬੈਂਸ ਕਰ ਰਿਹਾ, ਉਹ ਪੀਰੀਅਡਸ ਦਾ ਟਾਈਮ ਤੇ ਨਾ ਆਉਣਾ, ਕਨਸੀਵ ਨਾ ਕਰਨਾ, ਇਦਾਂ ਦੀਆਂ ਦਿੱਕਤਾਂ ਵੀ ਦੇਖਣ ਨੂੰ ਸਟੱਡੀਜ਼ 'ਚ ਆਈਆਂ ਨੇ ਜੀ। ਤੇ ਇਹ ਤਾਂ ਬਹੁਤ ਜ਼ਿਆਦਾ ਖਤਰਨਾਕ ਹੈ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਡਾਕਟਰ ਉਸ ਟੀਕੇ ਨੂੰ ਉਦੋਂ ਵਰਤਦਾ ਹੈ ਜਦੋਂ ਉਹਨੂੰ ਲੱਗਦਾ ਬਹੁਤ ਜ਼ਿਆਦਾ ਲੋੜ ਹੈ, ਕੰਟਰੈਕਸ਼ਨਸ ਵਧਾਉਣੀਆਂ ਨੇ ਉਹਨੇ, ਕੁਛ ਇਦਾਂ ਦੇ ਕੇਸਿਸ 'ਚ ਵਰਤਦਾ ਹੈ। ਤੇ ਪਰ ਕਿਸਾਨ ਨੂੰ ਉਹਨੂੰ ਰੋਜ਼ ਜੇ ਦੁੱਧ ਦੇ ਚੋਣ ਦੇ ਲਈ ਵਰਤ ਲਏ ਤਾਂ ਉਹ ਬਹੁਤ ਮਾੜੀ ਗੱਲ ਹੈ। ਸਾਡੇ ਕੋਲ ਹੁਣ ਇਸ ਟਾਈਮ ਉਹਦੇ ਅਲਟਰਨੇਟ ਜਿਹੜੇ ਹੋਮੋਪੈਥਿਕ ਦਵਾਈਆਂ ਇੱਕ ਦੋ ਆ ਗਈਆਂ ਨੇ, ਉਹ ਵਰਤ ਸਕਦੇ ਹੋ ਤੁਸੀਂ। ਉਹ ਅੱਧਾ ਘੰਟਾ ਦੁੱਧ ਤੋਂ ਪਹਿਲਾਂ ਕੋਈ ਡ੍ਰੌਪਸ ਦਓ ਤਾਂ ਪਸ਼ੂ ਆਪਣੇ ਆਪ ਦੁੱਧ ਲਾਹ ਲੈਂਦਾ, ਮਾਨਸਿਕ ਤੌਰ ਤੇ ਉਹ ਉਹਨੂੰ ਅਸਰ ਕਰਦੀ ਹੈ।
ਤੇ ਮਤਲਬ ਡਾਕਟਰ ਸਾਹਿਬ, ਕਿਸਾਨਾਂ ਨੂੰ, ਵੀਰਾਂ ਨੂੰ ਹੁਣ ਮਤਲਬ ਜਿਹੜਾ ਕੀ ਆ ਉਹ ਹੋਮੋਪੈਥੀ ਵੱਲ ਤੇ ਜਿਹੜੇ ਘਰੇਲੂ ਨੁਸਖੇ ਆ ਇਹਦੇ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਤਾਂ ਕਿ ਪਸ਼ੂਆਂ ਦੀ ਲਾਈਫ ਵੀ ਵਧੇ ਤੇ ਜਿਹੜਾ ਪਸ਼ੂਆਂ ਦਾ ਜਦੋਂ ਆਪਾਂ ਦੁੱਧ ਪੀਦਾ, ਚਾਹੇ ਉਹ ਗਾਈਆਂ ਹੋਣ ਚਾਹੇ ਮੱਝਾਂ ਹੋਣ, ਉਹ ਦੁੱਧ ਦੇ ਨਾਲ ਸਾਨੂੰ ਵੀ ਕੋਈ ਨੁਕਸਾਨ ਨਾ ਹੋਵੇ। ਮਤਲਬ ਇਸ ਪਾਸੇ ਨੂੰ ਜ਼ਿਆਦਾ ਤੁਰਨਾ ਚਾਹੀਦਾ।
ਮੇਰੇ ਵੱਲੋਂ ਤਾਂ ਇਹੀ ਗਾਈਡੈਂਸ ਹੈ ਸਰ ਕਿ ਇੱਕ ਮੇਰਾ ਜਿਹੜਾ ਐਕਸਪੀਰੀਅੰਸ ਦੇ ਅਕੋਰਡਿੰਗਲੀ ਮੈਂ ਤਾਂ ਇਹੀ ਕਹੂੰਗਾ ਕਿ ਕਿਸਾਨ ਦੇ ਜਿਹੜੇ ਹਲਕੀਆਂ ਬਿਮਾਰੀਆਂ ਦੇ ਉੱਤੇ ਜਿੱਥੇ ਉਹਨੂੰ ਡਾਕਟਰੀ ਕੰਸਰਨ ਦੀ ਲੋੜ ਨਹੀਂ ਲੱਗਦੀ, ਉੱਥੇ ਇਹੋ ਜਿਹੀਆਂ ਚੀਜ਼ਾਂ ਆਯੁਰਵੈਦਿਕ ਜਾਂ ਹੋਮਿਓਪੈਥਿਕ ਚੀਜ਼ਾਂ ਵਰਤੇ, ਬਹੁਤ ਚੰਗੇ ਰਿਜ਼ਲਟ ਨੇ, ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਦੇਖਣ ਨੂੰ ਮਿਲਦੇ ਹੋਮਿਓਪੈਥੀ ਦੇ, ਆਯੁਰਵੈਦਿਕ ਡਰੱਗਸ ਦੇ ਵੀ ਬਹੁਤ ਚੰਗੇ ਨੇ। ਜਿੱਥੇ ਕੋਈ ਸੀਰੀਅਸ ਕੰਸਰਨ ਹੈ, ਉਹ ਡਾਕਟਰ ਦੇ ਸਲਾਹ ਤੋਂ ਬਿਨਾਂ ਟੀਕਾਕਰਨ ਉੱਦਾਂ ਦਾ ਨਾ ਕਰੇ ਜੀ।
ਡਾਕਟਰੀ ਸਲਾਹ ਤੋਂ।
ਡਾਕਟਰੀ ਸਲਾਹ ਤੋਂ ਬਿਨਾਂ ਨਾ ਕਰੇ, ਕਿਉਂਕਿ ਜਿਹੜਾ ਸਾਨੂੰ ਬਹੁਤ ਵਾਰੀ ਜਿਹੜਾ ਐਂਟੀਬਾਇਓਟਿਕਸ ਆ, ਉਹ ਅਸੀਂ ਲੋਅਰ ਡੋਜ਼ ਤੇ, ਕੋਈ ਕੁਐਕ ਹੈ ਜੀ, ਉਹ ਸਿੱਧਾ ਹੀ ਜਿਹੜਾ ਫਿਫਥ ਜਨਰੇਸ਼ਨ ਐਂਟੀਬਾਇਓਟਿਕ ਲਾ ਰਿਹਾ। ਕੱਲ੍ਹ ਨੂੰ ਹੁਣ ਜਿੰਨੀ ਤਰੱਕੀ ਕਰ ਲਈ ਹੈ ਸਾਇੰਸ ਨੇ, ਹੁਣ ਐਂਟੀਬਾਇਓਟਿਕ ਕਿੰਨੇ ਕੁ ਸਰਚ ਹੋਈ ਜਾਣਗੇ ਜੀ। ਅਸੀਂ ਉਹਦੀ ਜਿਹੜੀ ਵਰਤੋਂ ਜੇ ਲੋਅਰ ਗ੍ਰੇਡ ਐਂਟੀਬਾਇਓਟਿਕ ਨਾਲ ਸਰ ਸਕਦਾ ਤਾਂ ਅਸੀਂ ਉਹ ਲਾ ਕੇ ਸਾਰ ਸਕਦਾ। ਇੱਕ ਡਾਕਟਰ ਹੈ ਜਿਹੜਾ ਜਿਹਨੇ 5 ਸਾਲ ਸਟੱਡੀ ਕੀਤੀ ਹੈ, ਉਹਨੂੰ ਪਤਾ ਹੈ ਕਿ ਹਾਂ, ਇਸ ਐਂਟੀਬਾਇਓਟਿਕ ਦੇ ਨਾਲ ਇਹ ਬਿਮਾਰੀ ਠੀਕ ਹੋ ਸਕਦੀ ਹੈ। ਤੇ ਜਿਹੜਾ ਇੱਕ ਜਿਹਨੇ ਸਟੱਡੀ ਨਹੀਂ ਕੀਤੀ, ਉਹਨੂੰ ਹੁੰਦਾ ਵੀ ਮੈਂ ਰਿਜ਼ਲਟ ਦੇਣਾ ਹੈ, ਮੈਂ ਚੰਗੇ ਤੋਂ ਚੰਗਾ ਐਂਟੀਬਾਇਓਟਿਕ ਲਾਵਾਂ ਤੇ ਕਿਸਾਨ ਖੁਸ਼ ਹੋ ਜਾਏ ਵੀ ਮੇਰਾ ਪਸ਼ੂ ਠੀਕ ਹੈ।
ਮੇਰਾ ਪਸ਼ੂ ਠੀਕ ਤੇ ਭਈਆ, ਜਿਹੜੀ ਤੁਸੀਂ ਤਿੰਨ ਬਿਮਾਰੀ ਦੱਸੀ, ਇੱਕ ਤਾਂ ਪੈਰਾਂ ਦਾ ਗਲਣਾ ਹੋ ਗਿਆ, ਇੱਕ ਜਿਹੜਾ ਗੰਦੇ ਪਾਣੀ ਦੇ ਨਾਲ ਜਿਹੜਾ ਡਾਇਰੀਆ ਦਾ ਹੋ ਗਿਆ, ਤੇ ਇੱਕ ਹੋਰ ਜਿਹੜੀ ਲਾਸਟ ਤੁਸੀਂ ਬਿਮਾਰੀ ਦੱਸੀ ਸੀਗੀ, ਜਿਹੜੀ ਮਤਲਬ ਤੀਜੀ ਬਿਮਾਰੀ, ਉਹ ਕਿਹੜੀ ਬਿਮਾਰੀ ਹੈ ਤੇ ਉਹਦੇ ਨਾਲ ਕਿਵੇਂ ਨਜਿੱਠਿਆ ਜਾ ਸਕਦਾ?
ਹਾਂਜੀ। ਇੱਕ ਥਨੇਲਾ ਰੋਗ ਦਾ ਮੈਂ ਦੱਸਿਆ ਸੀਗਾ ਜੀ, ਇੱਕ ਤੁਹਾਨੂੰ ਡਾਇਰੀਆ ਦਾ ਦੱਸਿਆ ਸੀਗਾ, ਇੱਕ ਫੁੱਟ ਰੂਟ ਦਾ ਦੱਸਿਆ ਸੀਗਾ। ਹੋਰ ਸਾਨੂੰ ਜਿਹੜੀ ਮੁਸ਼ਕਲ ਦੇਖਣ ਨੂੰ ਮਿਲੀ ਹੈ, ਉਹ ਬੁਖਾਰ ਆ ਰਿਹਾ ਪਸ਼ੂਆਂ 'ਚ, ਪਸ਼ੂ ਚਾਰਾ ਨਹੀਂ ਲੈ ਰਹੇ, ਤਾਂ ਥੋੜ੍ਹਾ ਬਹੁਤ ਕਿਸਾਨ ਆਪਣੇ ਲੈਵਲ ਤੇ ਹਿਮਾਲਿਆ ਪਤੀਸਾ ਵਗੈਰਾ ਦੇ ਕੇ ਇੰਡਾਈਜੈਸ਼ਨ ਨੂੰ ਥੋੜ੍ਹਾ ਬਹੁਤਾ ਠੀਕ ਕਰ ਸਕਦਾ ਉਹਦੇ ਤੇ। ਜੇ ਬੁਖਾਰ ਹੈ ਤਾਂ ਕੋਈ ਵੀ ਐਂਟੀਪਾਇਰੇਟਿਕ ਲਾ ਸਕਦਾ ਹੈ। ਜੇ ਪਸ਼ੂ ਦਾ ਗੱਭਣ ਹੈ ਤਾਂ ਡਾਕਟਰ ਨਾਲ ਕੰਸਲਟ ਕਰਕੇ ਲਾਵੇ, ਜੇ ਗੱਭਣ ਨਹੀਂ ਹੈ ਤਾਂ ਕੋਈ ਵੀ ਐਂਟੀਬਾਇਓਟਿਕ ਉਹ ਆਪਣੇ ਲੈਵਲ ਤੇ ਹਾਲ ਦੀ ਘੜੀ ਦੇ ਲਈ ਲਾ ਸਕਦਾ। ਪਰ ਜੇ ਸਹੀ ਇਲਾਜ ਲਈ ਕਿਸੇ ਨਾ ਕਿਸੇ ਵੈਟਰਨਰੀ ਡਾਕਟਰ ਨਾਲ ਚਾਹੇ ਔਨ ਕਾਲ ਸੰਪਰਕ ਕਰ ਲੇ, ਚਾਹੇ ਫਿਜ਼ੀਕਲੀ ਜੇ ਕੋਈ ਵਲੰਟੀਅਰ ਆ ਰਿਹਾ ਤਾਂ ਉਹਨੂੰ ਮਿਲ ਕੇ ਸੰਪਰਕ ਕਰਕੇ ਹੀ ਉਹਦਾ ਇਲਾਜ ਕਰੇ। ਪ੍ਰਭਾਵਿਤ ਖੇਤਰ 'ਚ ਕਿਸਾਨਾਂ ਨੂੰ ਕੋਈ ਵੀ ਮਦਦ ਦੀ, ਸਾਡੇ ਨਾਲ ਸੰਪਰਕ ਕਰਨ ਦੀ ਲੋੜ ਹੈ ਤਾਂ ਅਸੀਂ ਆਪਣਾ ਨੰਬਰ ਜਿਹੜਾ ਉਹ ਇੰਟਰਵਿਊ 'ਚ ਫਲੈਸ਼ ਕਰ ਰਹੇ ਹਾਂ। ਤੁਸੀਂ ਕੋਈ ਵੀ ਆਪਣੇ ਪਸ਼ੂਆਂ ਸੰਬੰਧੀ ਸਵਾਲ ਹੈ ਜਾਂ ਕੁਝ ਇਲਾਜ ਸੰਬੰਧੀ ਸਾਡੇ ਨਾਲ ਗੱਲ ਕਰਨਾ ਚਾਹੁੰਦੇ ਹੋ ਤਾਂ ਸਾਡਾ ਨੰਬਰ 24 ਘੰਟੇ ਅਵੇਲੇਬਲ ਹੈ। ਧੰਨਵਾਦ ਜੀ।
ਸੋ ਇਹ ਸੀਗੇ ਸਾਡੇ ਨਾਲ ਡਾਕਟਰ ਕਰਮਵੀਰ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਕਿ ਜਿਹੜੇ ਪਸ਼ੂ ਕਿਸਾਨਾਂ ਨੇ ਰੱਖੇ ਹੋਏ ਨੇ, ਜਿਸ ਤਰੀਕੇ ਦੇ ਨਾਲ ਉਹ ਬਿਮਾਰੀਆਂ ਆ ਰਹੀਆਂ, ਉਹਨੂੰ ਕਿਵੇਂ ਨਜਿੱਠਿਆ ਜਾ ਸਕਦਾ ਹੈ। ਹੋਮੋਪੈਥੀ ਦੀ ਦਵਾਈਆਂ ਜਿਹੜਾ ਪਸ਼ੂਆਂ ਉੱਤੇ ਬਹੁਤ ਵਧੀਆ ਅਸਰ ਕਰ ਰਹੀਆਂ ਨੇ ਤੇ ਜਿਹੜੇ ਘਰੇਲੂ ਨੁਸਖੇ ਨੇ, ਇਹ ਵੀ ਪਸ਼ੂਆਂ ਉੱਤੇ ਬਹੁਤ ਜਿਹੜਾ ਕੀ ਆ ਅਸਰ ਕਰ ਰਹੇ ਨੇ। ਤੇ ਡਾਕਟਰ ਸਾਹਿਬ ਦਾ ਕਹਿਣਾ ਕਿ ਕਿਸਾਨਾਂ ਨੂੰ ਵੱਧ ਤੋਂ ਵੱਧ ਇਹ ਦਵਾਈਆਂ ਦੇ ਵੱਲ, ਹੋਮੋਪੈਥੀ ਵੱਲ ਜਾਣਾ ਚਾਹੀਦਾ। ਕੈਮਰਾਮੈਨ ਸਨੀ ਦੇ ਨਾਲ ਮੈਂ ਸ਼ਾਂਕਲੇਰ, Punjab Post Channel, ਚੰਡੀਗੜ੍ਹ।